ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਬੱਚੀ ਪਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਅੱਠ ਨੌ ਪਸ਼ੂ ਦਿਖਾਵਾਂਗੇ, ਚਾਰ ਝੋਟੀਆਂ ਤੇ ਚਾਰ ਹੀ ਵਹਿੜਾਂ ਵਾ। ਆਪਾਂ ਪਹੁੰਚੇ ਹਾਂ ਬਾਈ ਗੁਰਸੇਵਕ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਵਧੀਆ ਵਧੀਆ ਜੀ ਵੀਰ ਜੀ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਗੁਰਸੇਵਕ ਸਿੰਘ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਅਠਾਸੀ ਸੱਤ ਇੱਕੀ ਅਠਾਹਠ ਛੇ ਚੁਰਾਸੀ।
ਠੀਕ ਹੈ ਜੀ। ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਝੋਟੀ ਵੀਰ ਜੀ ਪਹਿਲਾ ਸੂਆ ਜੇ,
ਅੱਛਾ ਜੀ।
ਮਗਰ ਕੱਟੀ ਏ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਅੱਜ ਵੀ ਜੀ ਛੇ ਤੋਂ ਸੱਤ ਦਿਨ ਹੋਣਗੇ।
ਅੱਛਾ ਜੀ, ਠੀਕ। ਲਓ ਜੀ, ਛੇ ਸੱਤ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ ਤੇ ਫੀਮੇਲ ਕਾਫ ਆ ਗਿਆ ਪਿੱਛੇ।
ਲੈ ਜਾਓ ਇਹਨੂੰ।
ਤੇ ਪਹਿਲਾ ਸੂਆ?
ਹਾਂਜੀ, ਪਹਿਲਾ ਸੂਆ।
ਕਿੰਨਾ ਜੀ ਇਸ ਟਾਈਮ ਦੁੱਧ ਜਾਂ ਬੌਲਾ?
ਬਾਰਾਂ ਤੇਰਾਂ ਕਿਲੋ ਦੇ ਲਾਗੇ ਤੱਕ ਤਿਆਰ ਹੋਊਗੀ।
ਠੀਕ ਹੈ। ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ ਦੁੱਧ। ਬਾਕੀ ਕੱਦ ਕਾਠ ਵੀ ਚੰਗਾ ਤੇ ਹੈ ਵੀ ਜੈਡ ਬਲੈਕ ਤੇ ਪਿੱਛੇ ਵੀ ਜਿਹੜਾ ਫੀਮੇਲ ਕਾਫ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਵਾ।
ਭਾਵੇਂ ਦੋ ਟਾਈਮ ਤਿੰਨ ਟਾਈਮ ਵੀ ਤਸੱਲੀ ਕਰ ਲਈ, ਬਾਰਾਂ ਤੋਂ ਪਲੱਸ ਹੋਏਗਾ।
ਅੱਛਾ ਜੀ, ਠੀਕ। ਲਓ ਜੀ, ਬਾਰਾਂ ਤੋਂ ਪਲੱਸ ਜਿਹੜਾ ਮਿਲਕ ਇਸ ਟਾਈਮ ਬਾਈ ਕਹਿੰਦਾ ਕਿ ਤਿਆਰ ਹੈ, ਚਾਹੇ ਕੋਈ ਤਿੰਨ ਟਾਈਮ ਚਵਾਈ ਕਰ ਲੇ। ਤੇ ਆਹ ਵਾਲਾ ਦਾ ਜਵਾਕ ਆਹ ਵਾਲਾ ਜੀ?
ਹਾਂਜੀ ਹਾਂਜੀ, ਇਹ ਜਵਾਬ
ਠੀਕ ਆ। ਲਓ ਜੀ, ਆਹ ਵਾਲਾ ਇਹਦਾ ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਅਜੇ ਕਾਲੀ ਲੇਵੇ ਜਵਾਕ ਦੀ। ਤੇ ਇਹਦਾ ਕੀ ਕਰਨਾ ਜੀ ਮੁੱਲ ਬਾਈ ਜੀ ਫਿਰ?
ਵੀਰ ਜੀ। ਮੁੱਲ ਭਾਵੇਂ ਇੱਕ ਪੈਂਤੀ ਇੱਕ ਚਾਲੀ ਕਰ ਲਈਏ, ਲਾਸਟ ਵੀਰ ਜੀ ਇੱਕ ਸੋਲਾਂ ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਠੀਕ ਹੈ ਜੀ, ਹੋਰ ਕਰ ਦਈਏ ਥੋੜੇ ਬਹੁਤੇ।
ਇੱਕ ਦਸ ਦੀ ਵੀਰ ਜੀ ਲਾਸਟ ਝੋਟੀ ਦੇ ਦਾਂਗੇ।
ਠੀਕ ਹੈ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ। ਬਾਈ ਦੁੱਧ ਕਿੰਨਾ ਭਰੂਗੀ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਪਹਿਲਾਂ ਹੀ ਕੱਟੀ ਭਰ ਦੂਗੀ,
ਅੱਛਾ ਜੀ, ਠੀਕ ਹੈ, ਠੀਕ ਹੈ।
ਹੁਣ ਬਾਰਾਂ ਤੋਂ ਪਲੱਸ ਹੋਏ।
ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ, ਪਹਿਲਣੀ ਆ ਜੇ ਇਹਦੇ ਜੈਡ ਬਲੈਕ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਝੋਟੀ?
ਇਹ ਵੀ ਦੂਜਾ ਸੂਆ ਜੇ, ਸੂਈ ਨੂੰ ਅੱਜ ਤਿੰਨ ਦਿਨ ਜੇ।
ਅੱਛਾ ਜੀ। ਠੀਕ ਹੈ ਜੀ। ਤੇ ਇੱਕੋ ਕਿੰਨਾ ਬੋਲਾ?
ਅਜੇ ਬੋਲੀ ਆ, ਬੋਲੀ ਵੀਰ ਜੀ ਨੌ ਲੀਟਰ ਦੇ ਹੋਊ, ਨੌ ਸਾਢੇ ਨੌ ਲੀਟਰ ਬੋਲੀ ਹੋਊ।
ਠੀਕ ਹੈ। ਲਓ ਜੀ, ਸਾਢੇ ਕੁ ਨੌ ਲੀਟਰ ਦੇ ਆਸ-ਪਾਸ ਜਿਹੜਾ ਬੋਲਾ ਬਿਲਕੁਲ ਤਿਆਰ ਆ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਤੇ ਕੱਲਾ ਕੱਲਾ ਲੱਗਾ ਪਿਆ ਵਾ।
ਨਾ ਨਾ ਨਾ, ਧੱਕ ਥੋੜੀ ਜਿਹੀ ਗਾਂਹ ਰੱਖਦੀ ਆ, ਬਾਕੀ
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੱਢੀ ਜਾਊਗੀ ਦੁੱਧ?
ਚੋਣ ਚਵਾ ਬਾਰਾਂ ਲੀਟਰ ਦੇ ਲਾਗੇ ਜਾ ਕੇ ਵੀਰ ਜੀ ਚੰਗੀ ਵਧੀਆ ਜਿਹੜਾ ਪਹਿਲਣ ਦੇ ਦਸ ਗਿਆਰਾਂ ਲੀਟਰ ਦੇ ਰਿਕਾਰਡ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੀ ਜਾਊਗੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ, ਧੱਕ ਬੇਸ਼ੱਕ ਦੀ ਥੋੜੀ ਜਿਹੀ ਅੱਗੇ ਨੂੰ ਆ। ਇਹਦੇ ਪਿੱਛੇ ਜਵਾਕ?
ਇਹਦੇ ਪਿੱਛੇ ਵੀ ਕੱਟੀ ਜਾ
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਚੈੱਕ ਕਰ ਸਕਦੇ ਵੀ ਬਿਲਕੁਲ ਇਹ ਵੀ ਅਜੇ ਤਾਜ਼ਾ ਵਾ। ਤੇ ਇਹਦਾ ਕੀ ਕਰਨਾ ਜੀ ਮੁੱਲ ਫਿਰ?
ਵੀਰ ਜੀ। ਮੁੱਲ ਤੇ ਜਿੰਨੇ ਦੀ ਮਰਜ਼ੀ, ਮੁੱਲ ਜੋ ਮਰਜ਼ੀ ਕਰਾ ਲਈਏ, ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ,
ਅੱਛਾ ਜੀ, ਕਰੀਏ ਥੋੜੇ ਜਿਹਾ ਚੋਂ ਵੀ।
ਇੱਕ ਪੰਜ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਦੋ ਹਜ਼ਾਰ ਰੁਪਇਆ ਛੋਟ ਕਰਦੇ, ਇੱਕ ਲੱਖ ਤਿੰਨ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਬਾਈ ਨੇ ਇੱਕ ਲੱਖ ਤਿੰਨ ਹਜ਼ਾਰ ਦੇ। ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਪਸਮਾ ਕੇ ਪੂਰਾ ਐ ਮੁੱਠੀ ਥਣ ਕਰ ਦਿੰਦੀ
ਠੀਕ ਆ,
ਆ ਜਾਓ ਵੀਰ ਜੀ ਤਿੰਨ ਨੰਬਰ ਤੇ। ਕੀ ਡਿਟੇਲ ਹੈ ਵੀਰ ਜੀ ਇਹਦੀ?
ਠੀਕ ਹੈ, ਠੀਕ ਆ।
ਵੀਰ ਜੀ। ਦੂਜਾ ਸੂਆ, ਗੱਭਣ ਤਿਆਰ ਜੀ, ਦੋ ਜਾਂ ਤਿੰਨ ਦਿਨ ਖੜੇਗੀ।
ਅੱਛਾ ਜੀ। ਠੀਕ ਜੀ।
ਲਓ ਜੀ ਵੀਰ ਜੀ, ਦੂਜਾ ਸੂਆ, ਗੱਭਣ ਤਿਆਰ ਬਿਲਕੁਲ। ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ।
ਚੌਦਾਂ ਪੰਦਰਾਂ ਕਿਲੋ ਦੀ ਪਹਿ ਚੌਦਾਂ ਪੰਦਰਾਂ ਕਿਲੋ ਦੀ ਪਹਿਲਾਂ ਦੀ ਗਾਰੰਟੀ ਆਈ ਆ,
ਆ ਗਿਆ ਜੀ ਪੰਦਰਾਂ
ਲਓ ਜੀ ਵੀਰ,
ਪੰਦਰਾਂ ਕਿਲੋ ਦੁੱਧ ਰਮਾਨ ਨਾਲ ਭਰੇਗੀ।
ਪੰਦਰਾਂ ਲੀਟਰ ਦੁੱਧ ਜਿਹੜਾ ਵੀਰ ਕਹਿੰਦਾ ਕਿ ਅਰਮਾਨ ਨਾਲ ਭਰੂਗੀ। ਦੂਜਾ ਸੂਆ, ਗੱਭਣ ਤਿਆਰ ਬਿਲਕੁਲ। ਮੋੜ ਦੋ ਵੀਰ ਜੀ, ਮੋੜ ਦੋ।
Pure Z pure Z black, ਪੂਛ ਤੱਕ ਕੋਈ ਵਾਲ ਚਿੱਟਾ ਨਹੀਂ ਹੈਗਾ।
ਲਓ ਜੀ, ਸਿੰਗ ਕੁਆਲਿਟੀ ਬਹੁਤ ਸੋਹਣੀ ਹੈ, ਬਾਕੀ ਜੈਡ ਬਲੈਕ ਜੇ। ਲੈ ਜਾਓ ਵੀਰ ਜੀ, ਲੈ ਜਾਓ।
ਲਓ ਜੀ, ਬਾਕੀ ਜਿਹੜਾ ਥਣ ਥੁਣ ਵੀ ਚੰਗਾ ਲੱਗਾ ਵਾ, ਨੋਕ ਵਾਲਾ ਤੇ ਹਵਾਨਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ ਵਾ।
ਤਿਆਰੀ ਜਾਂ ਟੁੱਟੀ ਬਸ ਦੋ ਦਿਨ ਵੀ ਜੀ, ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ, ਉਹ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਭਰਿਆ ਜੇ, ਦੂਜਾ ਸੂਆ ਜੇ।
ਇਹ ਬਾਈ ਕਿੰਨਾ ਕੱਢੂਗੀ ਦੁੱਧ? ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਥਣ ਥੁਣ ਜਿਹੜਾ ਕੱਲਾ ਕੱਲਾ ਲੱਗਾ ਪਿਆ ਵਾ, ਜੈਡ ਬਲੈਕ, ਫੂਸ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਗਏ ਆ।
ਸ਼ਾਹੀ ਝੋਟੀ ਦੇ ਬਹੁਤ ਜ਼ਿਆਦਾ ਕਾਲੀ ਸ਼ਾਹ ਜਮਾ।
ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇੱਕ ਪੰਦਰਾਂ ਦੀ ਦੇ ਦਾਂਗੇ ਵੀਰ ਜੀ,
ਕਰ ਦਈਏ ਵੀ ਜਾਇਜ਼ ਜਾਇਜ਼
ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਝੋਟੀ।
ਇੱਕ ਪੰਜ ਦੀ ਹੈਗੀ ਕੋਈ ਸਾਈਜ਼ ਕੋਈ?
ਹਾਂਜੀ, ਛੋੜ ਕਰਾਂ ਦੋ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ ਵੀਡੀਓ ਤੋਂ, ਇੱਕ ਲੱਖ ਤਿੰਨ ਹਜ਼ਾਰ।
ਠੀਕ ਹੈ। ਲਓ ਜੀ, ਇਹ ਵੀ ਇੱਕ ਲੱਖ ਤਿੰਨ ਹਜ਼ਾਰ ਦੀ ਤੇ ਇਹ ਵੀ ਪੰਦਰਾਂ ਤੋਂ ਪਲੱਸ ਚੱਲਣ ਵਾਲੀ ਝੋਟੀ ਆ। ਤੇ ਆਹ ਬਾਈ ਕਿਵੇਂ ਆ ਚੌਥੇ ਨੰਬਰ ਤੇ?
ਇਹ ਵੀ ਜੀ ਦੂਜਾ ਸੂਆ ਜੇ, ਦੁੱਧ ਦੇ ਥੱਲੇ ਚੌਦਾਂ ਕਿਲੋ ਦੇ ਲਾਗੇ ਜਾ ਕੇ ਤਿਆਰ ਹੋਏਗਾ।
ਅੱਛਾ ਜੀ, ਠੀਕ ਆ।
ਥੋੜੀ ਜਿਹੀ ਝੋਟੀ ਬਾਈ ਰਖਾਉਂਦੀ ਹੈ, ਮਾੜੀ ਜਿਹੀ ਬਾਈ ਦਿਖਾਉਂਦੀ ਹੈ ਬਹਿਣੀ ਵਾਲੇ ਪਾਸੇ ਦੀ, ਪਰ ਧਾਰਾਂ ਬਰਾਬਰ ਹੋਣਗੀਆਂ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਆਪਣੀ ਲੈ ਜਾਏ।
ਅੱਛਾ ਜੀ, ਠੀਕ ਹੈ, ਠੀਕ ਹੈ। ਇਹਦੇ ਪਿੱਛੇ ਜਵਾਕ?
ਇਹਦੇ ਪਿੱਛੇ ਕੱਟੀ ਜੇ, ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਜੇ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ। ਜਿਹਦੇ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਬਾਈ। ਬਾਈ ਆਹ ਬਹੁਤ ਹੀ ਚੰਗੀ ਗੱਲ ਲੱਗੀ ਹੈ ਬਾਈ ਦੀ ਕਿ ਜਿਹੜਾ ਬਿਲਕੁਲ ਜੋ ਸੱਚ ਆ ਸੱਚ ਆ।
ਵੀਰ ਜੀ ਦੱਸ ਕੇ ਦੇਣਾ ਇਹ ਨਹੀਂ ਵੀਡੀਓ ਤੇ ਦੁੱਧ ਛੱਡ ਕੇ ਦੂਜੇ ਬੰਨੇ ਪਾਸ ਕਰਕੇ ਤੇ ਬਾਅਦ ਚ ਘਰ ਜਾ ਕੇ ਪਾਸੇ ਚੁੱਕੀ ਫਿਰੇ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ, ਬਹੁਤ ਹੀ ਚੰਗੀ ਗੱਲ ਆ ਜਿਹੜਾ ਬਿਲਕੁਲ ਸੱਚ ਦੇ ਹਿਸਾਬ ਨਾਲ ਤੁਲ ਕੇ।
ਬਾਕੀ ਧਾਰ ਦਾ ਫਰਕ ਉਹ ਮੈਂ ਜ਼ਿੰਮੇਵਾਰ ਆ, ਬਾਈ ਦਿਖਾਉਂਦੀ ਆ, ਧਾਰ ਦਾ ਫਰਕ ਹੋਏਗਾ, ਇੱਕ ਦੋ ਧਾਰ ਦਾ ਫਰਕ ਹੋਏਗਾ, ਜ਼ਿੰਮੇਵਾਰ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਜ਼ਰੂਰ ਇੱਕ ਸਾਈਡ ਜੀ ਥੋੜੀ ਜਿਹੀ ਚੁੱਕਦੀ ਆ, ਬਾਕੀ ਧਾਰ ਦਾ ਵੀ ਬਾਈ ਕਹਿੰਦਾ ਕਿ ਫਰਕ ਨਹੀਂ ਆ। ਤੇ ਚੌਦਾਂ ਕੁ ਲੀਟਰ ਜਿਹੜਾ ਇਸ ਟਾਈਮ ਮੇਰੇ ਕੋਲ ਦੁੱਧ ਤਿਆਰ ਆ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ ਤੇ ਇਹਦਾ ਵੀ ਕੱਲਾ ਕੱਲਾ।
ਇਹ ਦੁੱਧ ਤੇ ਚੜ ਗਈ ਆ, ਜਾਣੀ ਬੌਲਿਓ ਨਿਕਲ ਗਈ ਆ, ਅੱਜ ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਆ, ਕੱਟੀ ਮਗਰ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦਾ ਕੀ ਕਰਨਾ ਜੀ ਮੁੱਲ ਫਿਰ?
ਮੁੱਲ ਵੀਰ ਜੀ ਭਾਵੇਂ ਇੱਕ ਪੱਚੀ ਕਰਦੇ ਆ, ਦੁੱਧ ਦੇ ਹਿਸਾਬ ਨਾਲ ਝੋਟੀ ਸੋਲਾਂ ਕਿਲੋ ਨੂੰ ਜਾ ਕੇ ਮੁੜੇਗੀ, ਸੋਲਾਂ ਕਿਲੋ ਰਮਾਨ ਨਾਲ ਭਰੇਗੀ, ਚੌਦਾਂ ਕਿਲੋ ਹੁਣ ਮੇਰੇ ਘਰ ਅੱਜ ਪਰਸੋਂ ਝੋਟੀ ਲੱਥੀ ਜਿਹੜੀ ਚੌਦਾਂ ਕਿਲੋ ਤਿਆਰ ਹੋਏਗਾ।
ਠੀਕ ਹੈ, ਠੀਕ ਹੈ। ਅੱਛਾ ਜੀ, ਕਰ ਦਈਏ ਫਿਰ ਜਾਇਜ਼ ਇਹਦਾ ਵੀ
ਵੀਰ ਜੀ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ। ਠੀਕ ਹੈ। ਲਓ ਜੀ, ਚੌਦਾਂ ਤੋਂ ਪਲੱਸ ਚੱਲਣ ਵਾਲੀ ਜਿਹੜੀ ਝੋਟੀ ਹੈ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਵੀਡੀਓ ਦਾ ਵੀਰ ਜੀ ਵੀਡੀਓ ਵੇਖ ਕੇ ਜਿਹੜਾ ਸ਼ੇਅਰ ਕਰਕੇ ਆਊਗਾ ਸਪੈਸ਼ਲ ਮਾਨ ਇੱਕ ਲੱਖ ਦਸ ਹਜ਼ਾਰ ਦੀ ਝੋਟੀ ਦੇ ਦਾਂਗੇ। ਦੁੱਧ ਚੌਦਾਂ ਕਿਲੋ ਤਿਆਰ ਹੋ, ਭਾਵੇਂ ਤਿੰਨ ਟਾਈਮ ਕੋ ਤਸੱਲੀ ਕਰਕੇ ਆਪਣੀ ਲੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜਿਹੜਾ ਬਾਈ ਵੱਲੋਂ ਖੁੱਲੀ ਖੁੱਲੀ ਛੋਟ ਪੰਜ ਹਜ਼ਾਰ ਦੀ ਵੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਪੰਜ ਹਜ਼ਾਰ ਵੱਲੋਂ ਖੁੱਲਾ ਛੱਡ ਦਿੱਤਾ ਜਾਊਗਾ। ਤੇ ਚੌਦਾਂ ਤੋਂ ਪਲੱਸ ਚੱਲਣ ਵਾਲੀ ਜਿਹੜੀ ਝੋਟੀ ਆ ਬਿਲਕੁਲ ਜਿਹੜੀ ਨਾਰਮਲ ਰੇਟ ਤੇ ਪਾਤੀ ਆ ਬਾਈ ਹੁਣਾਂ ਨੇ। ਤੇ ਪੰਜਵੇਂ ਨੰਬਰ ਤੇ ਆ ਗਈ ਬਾਈ ਵੈੜ, ਇਹ ਕਿਵੇਂ ਜੇ?
ਵੈੜ ਵੀਰ ਜੀ ਇਹ ਤੀਜਾ ਸੂਆ ਜੇ, ਇਹ ਗੱਡੀ ਚ ਆਉਣ ਕਰਕੇ ਥੋੜੀ ਜਿਹੀ ਚੀੜ ਚ ਸੂਪੀ, ਇਸ ਵਕਤ ਇੱਥੇ ਤੇਰਾਂ ਚੌਦਾਂ ਕਿਲੋ ਸ਼ਹਿਦ ਆਉਣ ਡਿਆ, ਕੱਲ ਸ਼ਾਮੀ ਸੂਈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਲਓ ਜੀ, ਥੋੜਾ ਜਿਹਾ ਪਹਿਲਾਂ ਸੂਬੀ ਆ, ਚਲੋ ਗੱਡੀ ਵਿੱਚ ਆਉਣ ਦੇ ਕਾਰਨ।
ਤੇ ਦੂਸਰੀ ਦਾ ਬੱਚਾ ਕੱਟ ਕੇ ਗਾਵਾਂ ਨੂੰ ਹੁੰਦਾ ਥੋੜਾ ਜਿਹਾ, ਉਹ ਦੂਸਰੀ ਸੂਈ ਤੇ ਇਹ ਵੀ ਨਾਲ ਹੀ ਸੂਈ ਉਹਦੇ ਇਕੱਠੀਆਂ ਆਉਣ ਕਰਕੇ।
ਠੀਕ ਹੈ, ਜਵਾਕ ਹੀ ਜੇ?
ਜਵਾਕ?
ਮਗਰ ਵੱਛੀ ਜੇ।
ਠੀਕ ਆ। ਲਓ ਜੀ, ਫੀਮੇਲ ਕਾਫ ਜੇ ਪਿੱਛੇ ਇਹਦੇ, ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਥੋੜੀ ਜੀ ਭਾਲ ਇੱਕ ਸਾਈਡ ਦੀ ਦਿਖਾਈ ਦਿਖਾਉਣ ਡਈ ਆ।
ਅੱਛਾ ਜੀ, ਠੀਕ ਹੈ। ਬਾਕੀ ਥੋੜੀ ਜਿਹੀ ਭਾਲ ਜ਼ਰੂਰ ਹੈਗੀ ਇੱਕ ਸਾਈਡ ਤੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ, ਤੇ ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਕਮਾ ਲਓ।
ਤੇ ਚਲੋ ਹੈ ਵੀ ਕ੍ਰਾਸ ਦੇ ਵਿੱਚ ਆ।
ਦੁੱਧ ਵੀਰ ਜੀ ਅੱਜ ਤੋਂ ਪੰਜਵੇਂ ਛੇਵੇਂ ਦਿਨ ਨੂੰ ਵੀਹ ਕਿਲੋ ਦੀ ਗਾਰੰਟੀ ਹੈ, ਵੀਹ ਤੋਂ ਬਾਹਰ ਵੀ ਦੇਣ ਵਾਲੀ ਆ। ਇਹ ਵਕਤ ਚੀੜੀ ਚੌਦਾਂ ਕਿਲੋ ਪਿਓਰ ਸ਼ਹਿਦ ਆਉਣ ਡਿਆ, ਅਜੇ ਬੋਲਾ ਵੀ ਨਹੀਂ ਬਣਿਆ, ਸ਼ਹਿਦ ਹੀ ਸੂਪੀ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਹ ਤੋਂ ਪਲੱਸ ਜਿਹੜੀ ਚੱਲਣ ਵਾਲੀ ਵੈੜ ਹੈ, ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ। ਤੇ ਇਹ ਵੀ ਬਾਈ ਕਹਿੰਦਾ ਕਿ ਗਰੰਟੀ ਦੇ ਨਾਲ ਬਿਲਕੁਲ ਵੀਹ ਤੋਂ ਪਲੱਸ ਦੁੱਧ ਦਊਗੀ। ਤੇ ਆਹ ਵਾਲਾ ਜਵਾਕ ਵੀ ਦਿਖਾ ਦਿਓ ਬਾਈ ਜੀ ਪਿੱਛੇ। ਆਹ ਵਾਲਾ ਫੀਮੇਲ ਕਾਫ ਆ ਗਿਆ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਮੈਂ ਭਾਵੇਂ ਅੱਸੀ ਹਜ਼ਾਰ ਦੀ ਵੇਚ ਦਿੰਦਾ, ਬਾਕੀ ਚਲੋ ਹੁਣ ਸਾਹਮਣੇ ਬਣੀ, ਜਿਹੜੇ ਵੀਰ ਨੇ ਸਾਹਮਣੇ ਉਹਨੂੰ ਸਾਂਭ ਛੱਡ ਦਾਂਗੇ।
ਅੱਛਾ ਜੀ,
ਪੈਂਹਠ ਹਜ਼ਾਰ ਦੀ ਗਾਂ ਦੇ ਦਾਂਗੇ ਵੀਰ ਜੀ, ਦੁੱਧ ਵੀਹ ਕਿਲੋ ਨਾ ਭਰੇ ਮੇਰੇ ਘਰ ਬਣ ਜਾਵੇ।
ਠੀਕ ਆ। ਅੱਛਾ ਜੀ, ਕਰ ਦਈਏ ਥੋੜਾ ਜਿਹਾ ਹੋਰ।
ਸੱਠ ਹਜ਼ਾਰ ਪੂਰੇ ਦੀ ਦੇ ਦਾਂਗੇ ਵੀਰ ਜੀ, ਸਾਂਭ ਲਵੇ ਆਪਣੀ ਕੋਈ ਚਾਰ ਦਿਨ ਜਾ ਕੇ ਸੇਵਾ ਕਰ ਲਵੇ।
ਠੀਕ ਆ। ਲਓ ਜੀ, ਸੱਠ ਹਜ਼ਾਰ ਦੀ ਬਿਲਕੁਲ ਹੀ ਜਿਹੜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਜਿਹੜਾ ਵੀਰ ਭਰਾ ਚਾਰ ਦਿਨ ਸਾਂਭ ਲੂਗਾ ਤਾਂ ਦੁੱਧ ਵੀਹ ਤੋਂ ਪਲੱਸ ਜਿਹੜਾ ਦੁੱਧ ਭਰੀ ਜਾਊਗੀ। ਕੱਦ ਕਾਠ ਵੀ ਚੰਗਾ ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਤੇ ਆਹ ਬਾਈ ਕਿਵੇਂ ਛੇਵੇਂ ਨੰਬਰ ਤੇ ਹੈਗੀ?
ਇਹ ਦੂਜਾ ਸੂਆ ਵੀਰ ਜੀ,
ਲੈ ਆਓ।
ਅੱਛਾ ਜੀ,
ਖੋਲੋ ਜੀ। ਦੂਜਾ ਸੂਆ ਜੇ, ਇਹ ਵੀ ਇਕੱਠੀਆਂ ਸੂਈਆਂ ਇੱਕ ਟਾਈਮ, ਕੱਲ ਸ਼ਾਮ ਦੀ ਇਹ ਵੀ ਸੂਈ ਆ, ਮਗਰ ਇਹਦੇ ਵੀ ਵੱਛੀ ਜੇ।
ਠੀਕ ਆ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ। ਤੇ ਇਹਦੇ ਕੋਲ ਬਾਈ ਕਿੰਨਾ ਬੌਲਾ ਏ?
ਵੀਰ ਜੀ ਬਾਰਾਂ ਤੇਰਾਂ ਕਿਲੋ ਬੋਲਾ ਹੋਊ ਠੰਡਾ ਕਰਕੇ, ਦੁੱਧ ਇਹ ਵੀ ਅਠਾਰਾਂ ਵੀਹ ਅਠਾਰਾਂ ਵੀਹ ਐ ਵਧੀਆ ਰਮਾਨ ਨਾਲ ਭਰਦੇ ਜੇ।
ਅੱਛਾ ਜੀ, ਠੀਕ ਆ। ਲਓ ਜੀ, ਬਾਰਾਂ ਲੀਟਰ ਜਿਹੜਾ ਬਿਲਕੁਲ ਤਾਜ਼ੀ ਸੂਈ ਥੱਲੇ ਆ, ਕੱਲ ਦੀ ਸੂਈ ਆ, ਤੇ ਬਿਲਕੁਲ ਜਿਹੜਾ ਬੌਲਾ ਸਟਾਰਟਿੰਗ ਬਹੁਤ ਹੀ ਚੰਗੀ ਕਰ ਲਈ ਇਹਨੇ।
ਠੰਡੀ ਸੀਲ ਇਹ ਵੀ ਪੂਰੀ, ਭਾਵੇਂ ਇਸ ਤਰ੍ਹਾਂ ਥੱਲੇ ਬਹਿ ਜਾਓ, ਚਵਾਈ ਬਹੁਤ ਵਧੀਆ ਲੱਗੀ, ਠੰਡੀ ਸੀਲ ਹੈ ਭਾਵੇਂ
ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਵੀ ਚੈੱਕ ਕਰਾਉਂਦੇ ਆ ਤੁਹਾਨੂੰ, ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਮੁੱਠੀ ਦਾ ਥਣ ਲੱਗਾ ਪਿਆ ਵਾ। ਠੀਕ ਹੈ, ਠੀਕ ਹੈ ਜੀ। ਚਵਾਈ ਚੂਈ ਜਿਹੜੀ ਬਹੁਤ ਹੀ ਚੰਗੀ ਨਿਕਲੀ ਆ। ਠੀਕ ਹੈ ਜੀ, ਠੀਕ ਹੈ,
ਠੀਕ ਜੀ, ਮੋੜੋ।
ਇਹ ਥੱਲੇ ਪਿਓਰ ਹੈ ਜੇ, ਬੋਲਾ ਚੀੜ ਵਾਲਾ ਆਉਂਦਾ।
ਠੀਕ ਹੈ, ਠੀਕ ਹੈ ਜੀ।
ਸਵੇਰੇ ਝੋਟੀ ਬੈੱਡ ਸਾਫ਼ ਕਰਤੀ ਸੀ ਪੂਰੀ
ਲਓ ਜੀ, ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਦੇ ਕਾਫੀ ਆ ਗਈਆਂ, ਤੇ ਥਣ ਥੁਣ ਮੁੱਠੀ ਵਾਲਾ ਲੱਗਾ ਪਿਆ ਵਾ, ਹਨਾ, ਮੱਝਾਂ ਵਾਲੇ ਹਿਸਾਬ ਨਾਲ ਥਣ ਲੱਗਾ। ਤੇ ਇਹ ਬਾਈ ਕਿੰਨਾ ਕੱਢੀ ਜਾਊ?
ਜੀ, ਵੀਹ ਕਿਲੋ ਦੇ ਲਾਗੇ ਜਾ ਕੇ ਰਮਾਨ ਨਾਲ, ਪਰ ਇਹ ਹੈ ਕ੍ਰੋਸ ਆ, ਗਰਮੀ ਨਹੀਂ ਬਣਾਏਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੀਹ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਇਹ ਵੀ ਭਰੀ ਜਾਊ, ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ। ਇਹਦਾ ਕੀ ਕਰਨਾ ਮੁੱਲ ਭਾਜੀ ਫਿਰ?
ਮੁੱਲ ਵੀ ਜੀ ਭਾਵੇਂ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਬਾਹਠ ਦੀ ਹੋਰ ਕਰ ਦਈਏ ਥੋੜਾ ਬਹੁਤਾ।
ਵੀਰ ਜੀ ਦੋ ਘੱਟ ਸੱਠ ਦੀ ਦੇ ਦਾਂਗੇ ਜੀ, ਛੋਟ ਕਰਾਂਗੇ ਮਰਜ਼ੀ ਨਾਲ।
ਲਓ ਜੀ, ਇਹ ਅਠਵੰਜਾ ਹਜ਼ਾਰ ਦੀ ਤੇ ਬਿਲਕੁਲ ਹੀ ਨਾਰਮਲ ਰੇਟ ਆ। ਤੇ ਵਹਿੜਾਂ ਬਾਈ ਦੇ ਕੋਲ ਜਿਹੜੀਆਂ ਚੰਗੀਆਂ ਵਾ, ਕਰਤੂਤ ਵਾਲੀਆਂ ਵਾ। ਤੇ ਸੱਤਵੇਂ ਨੰਬਰ ਤੇ ਭਾਜੀ ਕਿਵੇਂ ਆ?
ਇਹ ਕਾਲੀ ਜਰਸੀ ਆ ਗਈ ਵੀਰ ਜੀ, ਦੂਜਾ ਸੂਆ, ਗੱਬਣ ਤਿਆਰ, ਜਣੀ ਦੋ ਲੈ ਜੇ ਚਾਰ ਦਿਨ ਲੈ ਜੇ।
ਠੀਕ ਹੈ। ਲਓ ਜੀ, ਜਰਸੀ ਆ ਗਈ ਜੇ, ਤੇ ਬਿਲਕੁਲ ਜਿਹੜੀ ਤਿਆਰ ਹੈ, ਇੱਕ ਦੋ ਦਿਨ ਹੀ ਖੜੂਗੀ। ਤੇ ਇਹ ਬਾਈ ਦੂਜਾ ਕਿ ਤੀਜਾ?
ਦੂਜਾ ਸੂਆ ਵੀਰ ਜੀ।
ਠੀਕ ਹੈ। ਲਓ ਜੀ, ਦੂਜਾ ਸੂਆ, ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀ ਦੁੱਧ ਸੋਲਾਂ ਸਤਾਰਾਂ ਕਿਲੋ ਤੋਂ ਭਰਨਾ ਚਾਹੀਦਾ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਤੋਂ ਸਤਾਰਾਂ, ਚਲੋ ਪੰਦਰਾਂ ਹੀ ਮੰਨ ਲਓ, ਪੰਦਰਾਂ ਵੀ ਬਹੁਤ ਹੁੰਦਾ ਦੁੱਧ ਹਨਾ। ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਅਜੇ।
ਬਾਕੀ ਇਹ ਵੀ ਠੰਡੀ ਸੀਲ ਜੇ, ਭਾਵੇਂ ਇਸ ਤਰ੍ਹਾਂ ਹੀ ਇਸ ਤਰ੍ਹਾਂ ਬੈਠੋ ਥੱਲੇ, ਠੰਡੀ ਸੀਲ ਹੈ, ਕੋਈ ਇਹ ਨਹੀਂ ਮਰਨ ਵਾਲੀ ਹੈ।
ਅੱਛਾ ਜੀ, ਠੀਕ ਹੈ ਜੀ। ਲੈ ਜਾਓ, ਲੈ ਜਾਓ।
ਲੈ ਜਾਓ, ਲੈ ਜਾਓ, ਕੋਈ ਨੀ।
ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ ਤੇ ਇਹ ਵੀ ਪੰਦਰਾਂ ਤੋਂ ਪਲੱਸ ਚੱਲਣ ਵਾਲੀ ਵਹਿੜ ਆ, ਬਿਲਕੁਲ ਤਿਆਰ ਹੀ ਆ। ਤੇ ਢਿੱਲਾਂ ਢੋਲਾਂ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਜੇ, ਅਜੇ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਇਹ ਵੀ ਚੰਗਾ ਬਣਾ ਜੂਗੀ ਕਰਮ ਵਾਲੀ। ਤੇ ਇਹਦਾ ਕੀ ਕਰਨਾ ਮੁੱਲ ਬਾਈ ਜੀ?
ਵੀਰ ਜੀ ਮੁੱਲ ਭਾਵੇਂ ਸੱਠ ਕਰ ਲਈਏ, ਪੈਂਹਠ ਕਰ ਲਈਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ,
ਕਰ ਦਈਏ ਥੋੜਾ ਬਹੁਤਾ।
ਬਵੰਜਾ ਦੀ ਦੇ ਦਾਂਗੇ ਵੀਰ ਜੀ।
ਠੀਕ ਆ, ਲਓ ਜੀ ਬਵੰਜਾ ਹਜ਼ਾਰ ਦੀ ਕੱਪਣ ਤਿਆਰ।
ਸਪੈਸ਼ਲ ਵੀਡੀਓ ਦਾ ਮਨ ਇਕਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਠੀਕ ਆ, ਲਓ ਜੀ ਇਕਵੰਜਾ ਹਜ਼ਾਰ ਦੀ ਖੁੱਲ੍ਹਾ ਹੀ ਮਾਨਤਾਨ ਬਾਈ ਨੇ ਕਰਤਾ ਵਾ। ਤੇ ਐਂਡ ਤੇ ਬਾਈ ਇਹ ਸ਼ਾਹੀ ਹਲਕੀ ਜਰਸੀ ਆ ਵੀ।
ਵੀਰ ਜੀ ਚਾਰ ਦੰਦ ਜਰਸੀ ਵੱਛੀ ਜੇ ਪਹਿਲਣ, ਦੋ ਉਧਰੋਂ ਤੋੜਨ ਵਾਲੇ, ਦੋ ਉਧਰੋਂ, ਚਾਰ ਦੰਦ ਤੋੜੇ ਜੇ ਵੱਛੀ ਨੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ। ਪਹਿਲਾ ਸੂਆ।
ਹਾਂਜੀ ਪਹਿਲਾ ਸੂਆ,
ਠੀਕ ਹੈ, ਕਿੰਨਾ ਟਾਈਮ ਲੱਗ ਜੂ ਅਜੇ?
ਹਫਤਾ ਲੈ ਜਾਏਗੀ ਵੀਰ ਜੀ ਅਜੇ, ਢਿੱਲਾਂ ਬਹੁਤ, ਹਫਤਾ ਲੈ ਜੂਗੀ ਜੇ, ਸ਼ਾਇਦ ਆਉਣ ਡਿਆ ਜੇ।
ਠੀਕ ਹੈ, ਠੀਕ ਹੈ। ਲਓ ਜੀ ਹਫ਼ਤਾ ਕੁ ਕੱਢਦੀ, ਪਹਿਲਾ ਹੀ ਸੂਆ ਸੂਗੀ ਕਰਮ ਵਾਲੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਕੱਢ ਜਾਣਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਐ ਕੱਲਾ ਕੱਲਾ ਲੱਗਾ ਪਿਆ ਵਾ ਤੇ ਨਾੜਾਂ ਨੂੜਾਂ ਵੀ ਕਾਫੀ ਆ ਹਵਾਨੇ ਦੇ।
ਵੱਛੀ ਪਹਿਲਣ ਹੱਥ ਨਹੀਂ ਲਾਉਣ ਦਿੰਦੀ, ਪਰ ਪਹਿਲਣ ਵੱਛੀ ਹੱਥ ਫੇਰ ਕਹਿੰਦੀ ਮੇਰੇ ਥੱਲੇ ਭਾਵੇਂ ਸਾਰਾ ਦਿਨ ਬੈਠੇ ਰਹੋ।
ਠੀਕ ਹੈ, ਠੀਕ ਹੈ। ਲਓ ਜੀ ਸੀਲੀਆਂ ਸੂਲੀਆਂ ਤੋਂ ਪਹਿਲਾਂ ਨਹੀਂ ਬਹੁਤ ਹੀ ਜ਼ਿਆਦਾ ਚੰਗੀ ਨਿਕਲੀ ਆ ਤੇ ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਹਵਾਨੇ ਦੇ ਤੇ ਇਹ ਵੀ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਇੱਕ ਵੀਰ ਜੀ ਕਹਿਣ ਦੀ ਗੱਲ ਇਹ ਆ ਵੀ ਚਾਰ ਦੰਦ, ਚਾਰ ਦੰਦ, ਪਿਓਰ ਚਾਰ ਦੰਦ ਵੱਛੀ ਵੀਰ ਜੀ।
ਲਓ ਜੀ ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ।
ਠੀਕ ਜੀ।
ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂਗਾ ਤੇ ਦੁੱਧ ਚੰਗਾ ਭਰ ਜਾਣਾ, ਪਹਿਲਾਂ ਨਹੀਂ।
ਵੀਰ ਜੀ ਚਾਰ ਸੂਏ ਪੀ ਕੇ ਸੋਨਾ ਕਢਾਉਣ ਵਾਲੀ, ਗਹਿਣਾ ਕਢਾਉਣ ਵਾਲੀ ਗੱਲ, ਚਾਰ ਸੂਏ ਪੀ ਕੇ ਵਾਧੇ ਦਿੰਦੀ ਏ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਬਾਈ ਜੀ ਫਿਰ?
ਮੁੱਲ ਭਾਵੇਂ ਸੱਤਰ ਕਰਾ ਲਈਏ ਵੀਰ ਜੀ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ
ਪੈਂਹਠ ਦੀ ਕਰ ਦਈਏ ਮਾਨਤਾਨ।
ਵੀਰ ਜੀ, ਸੱਠ ਹਜ਼ਾਰ ਦੀ ਹਾਂ ਨਾ ਵੱਛੀ ਦਾਂਗੇ, ਛੋਟ ਕਰਾਂਗੇ ਮਰਜ਼ੀ ਨਾਲ।
ਠੀਕ ਹੈ। ਲਓ ਜੀ ਖੁੱਲੀਆਂ ਬਾਈ ਛਾਲਾਂ ਮਾਰਦਾ ਵਾ, ਖੁੱਲੇ ਜਿਹੜੇ ਮੰਨ ਲਓ ਛੋਟਾਂ ਖੁੱਲੀਆਂ ਕਰਤੀਆਂ ਬਾਈ ਨੇ, ਬਿਲਕੁਲ ਹੀ ਨਾਰਮਲ ਰੇਟ ਪਾਤੇ ਤੇ ਪਸ਼ੂ ਬਾਈ ਦੇ ਕੋਲ ਜਿਹੜੇ ਚੰਗੇ ਆ ਸਾਰੇ।
ਬਾਕੀ ਵੱਛੀ ਹਜੇ ਕੋਈ ਹਫ਼ਤੇ ਤੋਂ ਵੱਧ ਖੜਦੀ ਆ, ਬਹੁਤ ਢਿੱਲਾਂ ਵੱਛੀ ਪਹਿਲਣ ਨੂੰ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਚੈੱਕ ਕਰ ਸਕਦੇ ਸੀਲੀਆਂ ਸੂਲੀਆਂ ਲਓ ਬਹੁਤ ਹੀ ਜ਼ਿਆਦਾ ਕਾਮਯਾਬ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਜਿਹੜੇ ਕੋਈ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਵਾ ਅੱਗੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।